ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਆਪਣਾ Malkeet allrounder. ਅੱਜ ਇਹ 26 ਤਰੀਕ, ਦਿਨ ਮੰਗਲਵਾਰ। ਸਵੇਰੇ ਜੋ ਕਿ ਪਾਣੀ ਬਹੁਤ ਘੱਟ ਸੀ ਤੇ ਹੁਣ ਪਾਣੀ ਵਧਿਆ ਹੈ। ਤੇ ਉਹ ਵੇਖੋ, ਜ਼ੂਮ ਕਰਕੇ ਥੋੜੀ ਕੈਮਰੇ ਨੂੰ ਜ਼ੂਮ ਕਰਿਓ, ਉਹ ਖੇਤਾਂ 'ਚ ਪਾਣੀ ਵੜਨਾ ਸਟਾਰਟ ਹੋ ਗਿਆ, ਦਿਖ ਰਿਹਾ ਨਾ ਵਿੱਚ? ਬਾਕੀ ਤੁਸੀਂ ਇੱਧਰ ਵੀ ਨਿਗਾਹ ਮਾਰੋ ਪੁਲ, ਪਾਣੀ ਦਾ ਵਹਾਅ ਵੇਖੋ ਕਿੰਨਾ ਤੇਜ਼ ਹੈ। ਤੇ ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ 'ਚ ਵੀ ਬਹੁਤ ਮਾੜਾ ਹਾਲਾਤ ਹੈ। ਜਿਵੇਂ ਦਰਿਆ ਹੈ, ਉਹਨਾਂ 'ਚ ਕਾਫੀ ਉਫਾਨ ਆ ਚੁੱਕਿਆ ਹੈ। ਲੋਕਾਂ ਦੇ ਘਰਾਂ ਦੇ, ਪਸ਼ੂ ਵਗੈਰਾ ਸਾਰਿਆਂ ਦਾ ਬਹੁਤ ਬੁਰਾ ਹਾਲ ਹੈ। ਤੇ ਆਪਣੇ ਵੀ ਘੱਟੋ ਘੱਟ 12 ਜ਼ਿਲ੍ਹਿਆਂ 'ਚ ਅਲਰਟ ਕਰ ਛੱਡਿਆ ਹਰਿਆਣਾ ਦੇ, ਵੀ ਇੱਥੇ ਖਤਰਾ ਵੱਧ ਸਕਦਾ ਪਾਣੀ ਦਾ। ਚਲੋ ਪ੍ਰਮਾਤਮਾ ਸੁੱਖ ਰੱਖੇ, ਕੱਲ ਤੱਕ ਕੀ ਪਤਾ ਕੋਈ ਵਧੀਆ ਖਬਰ ਆਏ ਤੇ ਪਾਣੀ ਘਟ ਵੀ ਸਕਦਾ। ਬਾਕੀ ਇੱਧਰ ਵੀ ਵਿਖਾਉਂਦੇ ਹਾਂ ਤੁਹਾਨੂੰ। ਤੇ ਇੱਧਰ ਵੀ ਤੁਹਾਨੂੰ ਵਿਖਾਉਂਦੇ ਹਾਂ ਪਾਣੀ। ਸਾਧਨ ਜਾ ਰਹੇ ਨੇ। ਇੱਧਰ ਐਲਨਾਬਾਦ ਸ਼ਹਿਰ ਲੱਗਦਾ ਤੇ ਕੈਲੀ ਆਉਂਦੀ, ਪਰ ਥੋੜੀ ਵਿਰਲੀ ਵਿਰਲੀ ਆਉਂਦੀ ਹੈ। ਇਹਦਾ ਵੀ ਫਾਇਦਾ, ਜਿੰਨੀ ਘੱਟ ਆਏਗੀ ਓਨਾ ਪਾਣੀ ਜਲਦੀ ਨਿਕਾਸੀ ਹੋਏਗੀ ਪਾਣੀ ਦੀ, ਖਤਰਾ ਘਟੇਗਾ। ਆਇਓ ਇੱਥੇ ਪੁਲ ਤੇ ਵਿਖਾਉਂਦੇ ਹਾਂ ਕਿੰਨਾ ਤੇਜ਼। ਤੇ ਵੀਰ ਜੀ, ਸ਼ਾਮ ਤੱਕ ਹੁਣ ਕਿੰਨਾ ਪਾਣੀ ਵੱਧਦਾ ਹੈ, ਉਹਦੀ ਤੁਹਾਨੂੰ ਖਬਰ ਅਪਡੇਟ ਦਿੰਦੇ ਰਵਾਂਗੇ। ਬਾਕੀ ਜਿਹੜਾ O2 ਦੀ ਗੱਲ ਕਰੀਏ, O2 ਤੇ ਵੀ ਜਿਹੜਾ ਨਹਿਰਾਂ ਨੇ ਫੁੱਲ ਹੋ ਚੁੱਕੀਆਂ ਹੈ। ਇਸ ਤੋਂ ਬਾਅਦ ਜਿਹੜਾ ਪਾਣੀ ਉਹਨਾਂ ਨੇ ਛੱਡਣਾ, ਜਿੰਨਾ ਵੀ ਉਹ ਰੋਕ ਸਕੇ ਸਨ ਪਾਣੀ ਰੋਕਣ ਦੀ ਕੋਸ਼ਿਸ਼ ਕੀਤੀ। ਨਹਿਰਾਂ ਤੋਂ ਫੁੱਲ ਹੋਣ ਤੋਂ ਬਾਅਦ ਜੋ ਕਿ O2 ਦੇ ਗੇਟ ਖੋਲ੍ਹੇ ਗਏ ਨੇ। ਤੇ ਜੋ ਕਿ ਪਾਣੀ ਅੱਜ ਮੰਗਲਵਾਰ ਹੈ, ਪਾਣੀ ਜੋ ਕਿ ਫਸਲਾਂ 'ਚ ਵੜਨਾ ਸਟਾਰਟ ਹੋ ਗਿਆ। ਤੁਹਾਨੂੰ ਸਟਾਰਟਿੰਗ ਤੋਂ ਵੀਡੀਓ ਤੇ ਵਿਖਾਇਆ ਸੀ। ਤੇ ਕੱਲ ਨੂੰ ਫੇਰ ਤੁਹਾਨੂੰ ਸ਼ਾਮੀ 5 ਵਜੇ ਫੇਰ ਅਪਡੇਟ ਦਵਾਂਗੇ, ਪਾਣੀ ਵਧਿਆ ਜਾਂ ਘਟਿਆ ਏ। ਤੇ ਆਪਣੇ ਚੈਨਲ ਨਾਲ ਜੁੜੇ ਰਹੋ, Malkeet allrounder Haryana ਨਾਲ। ਅੱਜ ਹਾਲੇ ਕੋਈ ਖਤਰਾ ਨਹੀਂਗਾ, ਥੋੜਾ ਬਹੁਤਾ ਪਾਣੀ ਹੈ ਜੋ ਕਿ ਕ੍ਰੋਸ ਕਰਨ ਦਿਆ। ਤੇ ਕੱਲ ਨੂੰ ਫੇਰ ਅਪਡੇਟ ਦਵਾਂਗੇ ਸ਼ਾਮ 5 ਵਜੇ ਕੀ ਖਬਰ ਹੈ ਨਾਲੀ ਦੀ। ਤੇ ਆਪਣੇ ਜੁੜੇ ਰਹੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। Thank you, ਧੰਨਵਾਦ।